ਮੂੰਹੋਂ ਮੂੰਹੀ ਪੰਡਤ ਜਾਂ ਹੋਰ ਇਹ ਹਿੰਦੂ ਵਿਦਵਾਨ ਨੇ ਜਾਂ ਆਪਣੇ ਕਈ ਸਿੱਖ ਵਿਦਵਾਨ ਵੀ ਨੇ ਜਿਹੜੇ ਉਸ ਪਰੰਪਰਾ ਦੇ ਨਾਲ ਜੁੜੇ ਹੋਏ ਨੇ, ਬਨਾਰਸ ਵਾਲੀ ਤੇ ਨਾਗਪੁਰੀ ਪਰੰਪਰਾ ਨਾਲ, ਉਹ ਦਾਅਵਾ ਕਰਦੇ ਨੇ 5000 ਸਾਲ ਪੁਰਾਣਾ ਜੀ, 10,000 ਸਾਲ ਪੁਰਾਣਾ, ਇੰਨੇ ਸਾਲ ਪੁਰਾਣੇ ਦੱਸ ਦਿੰਦੇ ਨੇ ਇਸ ਨੂੰ। ਪਰ ਇਹ 14ਵੀਂ ਸਦੀ ਦਾ ਦੱਸਿਆ ਗਿਆ ਗੀਤਾ ਗ੍ਰੰਥ ਆ ਜਿਹੜਾ। ਗੀਤਾ ਦੀਆਂ ਪੁਰਾਣੀਆਂ ਜਿਹੜੀਆਂ ਪੜਤਾਂ ਨੇ, ਉਹਨਾਂ ਦੇ ਵਿੱਚ ਜਿਹੜਾ ਵਰਨ ਆਸ਼ਰਮ ਹੈ, ਜਾਤੀ ਵਿਵਸਥਾ ਜਿਹੜੀ ਬਾਹਮਣ ਦੀ, ਉਸ ਨੂੰ ਵਿਰਾਸਤ ਦੇ ਵਜੋਂ ਜੋੜ ਕੇ ਦਿਖਾਇਆ ਗਿਆ, ਵਿਰਾਸਤ ਦੇ ਵਜੋਂ ਜੋੜ ਕੇ ਦੇਖਿਆ ਗਿਆ, ਪੇਸ਼ ਕੀਤਾ ਗਿਆ। ਤੇ ਜਿਵੇਂ ਇਹਦੇ 'ਚ ਯੋਧੇ, ਬਲਵਾਨ ਲੋਕ ਜਿਹੜੇ ਜੁਝਾਰੂ ਹੁੰਦੇ ਨੇ, ਉਹ ਪਾਠ ਪੂਜਾ ਕਰਨ ਵਾਲੇ ਪੰਡਤ, ਬਾਹਮਣ, ਮਜ਼ਦੂਰ, ਕੰਮ ਕਰਨ ਵਾਲੇ ਹੇਠਲਾ ਤਬਕਾ ਜਿਹੜਾ ਉਹ, ਇਹ ਹਰੇਕ ਆਪਣੇ ਨਿਰਧਾਰਤ ਰਸਤੇ ਦੇ ਉੱਤੇ ਇੱਕ ਤਰ੍ਹਾਂ ਨਾਲ ਇਹਨਾਂ ਨੇ ਬੰਨ੍ਹ ਕੇ ਰੱਖਿਆ ਹੋਇਆ ਕਿ ਤੁਸੀਂ ਇਸ ਰਸਤੇ ਨੂੰ ਛੱਡ ਨਹੀਂ ਸਕਦੇ, ਇਧਰੋਂ ਉਧਰ ਨਹੀਂ ਜਾ ਸਕਦੇ। ਮਤਲਬ ਜਾਤ ਪਾਤ ਦਾ ਸਿਸਟਮ ਗੀਤਾ ਰਾਹੀਂ ਵੀ ਅੱਗੇ ਵਧ ਰਿਹਾ। ਕਈ ਹਿੰਦੂ ਵਿਦਵਾਨ ਇਸ ਬਾਰੇ ਦੱਸਦੇ ਨੇ, ਜਾਣਕਾਰੀ ਦਿੰਦੇ ਨੇ ਕਿ ਇਹ ਗ੍ਰੰਥ ਮਨੁੱਖੀ ਦਰਜਾਬੰਦੀ ਨੂੰ ਰਾਜਨੀਤੀ ਤੋਂ ਵੀ ਉੱਪਰ ਲੈ ਕੇ ਜਾ ਰਿਹਾ। ਮਤਲਬ ਮਨੁੱਖੀ ਦਰਜਾਬੰਦੀ ਸਭ ਤੋਂ ਪਹਿਲਾਂ, ਰਾਜਨੀਤੀ ਤੇ ਹੋਰ ਦੂਜੀ ਤੀਜੀ ਗੱਲਬਾਤ ਬਾਅਦ ਦੇ ਵਿੱਚ ਹੈ। ਮਤਲਬ ਮਨੁੱਖੀ ਦਰਜਾਬੰਦੀ ਨੂੰ ਇਸ ਗ੍ਰੰਥ ਨੇ ਸਭ ਤੋਂ ਜ਼ਿਆਦਾ ਪ੍ਰਮੁੱਖਤਾ ਦਿੱਤੀ ਹੈ। ਇੱਥੇ ਗੀਤਾ ਦੇ ਅਰਥ ਸੱਚਮੁੱਚ ਸਮਾਜ ਅਤੇ ਦੁਨੀਆ ਦੀ ਜਿਹੜੀ ਗਤੀਸ਼ੀਲਤਾ ਜਾਂ ਦੁਨੀਆ ਦਾ ਜਿਹੜਾ ਵਿਕਾਸ ਕਰਨ ਦਾ ਦਰ ਹੈ, ਉਸ ਨੂੰ ਇੱਕ ਥਾਂ ਤੇ ਰੋਕ ਦਿੰਦੇ ਨੇ ਕਿ ਵਿਕਾਸ ਨਹੀਂ ਕਰਨਾ, ਡਿਵੈਲਪਮੈਂਟ ਨਹੀਂ ਹੋਣੀ ਚਾਹੀਦੀ, ਖਾਸ ਕਰਕੇ ਮਾਨਸਿਕ ਡਿਵੈਲਪਮੈਂਟ ਨਹੀਂ ਹੋਣੀ ਚਾਹੀਦੀ। ਜੇ ਦੂਸਰੇ ਲੋਕ ਐਜੂਕੇਟ ਹੋ ਗਏ, ਪੜ੍ਹ ਲਿਖ ਗਏ, ਤਾਂ ਉਹ ਬ੍ਰਾਹਮਣ ਨੂੰ ਹਰਾ ਦੇਣਗੇ, ਬ੍ਰਾਹਮਣ ਤਾਂ ਫਿਰ ਖਤਮ ਹੈ। ਸੋ ਇੱਕ ਪੱਕਾ ਮਤਲਬ ਇੱਥੇ ਲੌਕ ਲਾ ਦਿੱਤਾ ਗਿਆ, ਪੱਕਾ ਪ੍ਰਬੰਧ ਕਰ ਦਿੱਤਾ ਕਿ ਆਮ ਲੋਕ ਜਲਦੀ ਤੋਂ ਜਲਦੀ ਐਜੂਕੇਟ ਨਾ ਹੋਣ। ਜਿਹੜੀ ਭਾਰਤ ਦੀ ਐਜੂਕੇਸ਼ਨ ਪ੍ਰਣਾਲੀ ਆ, ਸਿਸਟਮ ਆ, ਉਹ ਸਾਰਾ ਇਹਨਾਂ ਪੁਰਾਣੇ ਗ੍ਰੰਥਾਂ ਦੇ ਆਧਾਰ ਦੇ ਉੱਤੇ ਸਿਰਜਿਆ ਗਿਆ, ਬਣਾਇਆ ਗਿਆ ਤਾਂ ਕਿ ਲੋਕ ਐਜੂਕੇਟ ਨਾ ਹੋ ਸਕਣ। ਲੋਕ ਜਦੋਂ ਐਜੂਕੇਟ ਹੋਣ ਲੱਗਦੇ ਨੇ ਜਾਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਇੰਡੀਅਨ ਸਿਸਟਮ ਦੀ ਸਮਝ ਆਉਣ ਲੱਗਦੀ ਹੈ, ਤਾਂ ਕੋਈ ਨਾ ਕੋਈ ਵੱਡੀ ਗੱਲ ਹੋ ਜਾਂਦੀ ਹੈ। ਸਿਰਫ ਬਾਹਮਣ ਦੀ ਤਿਜੋਰੀ ਦੇ ਵਿਕਾਸ ਤੱਕ ਇਹ ਰੁਕੀ ਹੋਈ ਹੈ ਕਿ ਤਿਜੋਰੀ ਦਾ ਵਿਕਾਸ ਹੋਵੇ, ਬਾਹਮਣ ਦਾ ਵਿਕਾਸ ਹੋਵੇ, ਤੇ ਜਿਹੜੀ ਸਵਰਨ ਜਾਤ ਹੈ, ਜਿਹੜੀ ਸਵਰਨ ਲੋਕ ਨੇ ਇੰਡੀਆ ਦੇ, ਉਹਨਾਂ ਦਾ ਵਿਕਾਸ ਹੋਵੇ। ਉਹ ਰਾਜ ਪ੍ਰਬੰਧ ਆ ਉਹਨਾਂ ਦਾ ਇੱਕ। ਉਸ ਰਾਜ ਦੇ ਵਿੱਚ ਜਿਹੜੇ ਲੋਕ ਰੁਕਾਵਟ ਕਰਦੇ ਨੇ, ਰੁਕਾਵਟ ਬਣਦੇ ਨੇ ਜਾਂ ਸਵਾਲ ਕਰਦੇ ਨੇ, ਉਹ ਅੱਤਵਾਦੀ ਨੇ, ਉਹ ਸਟੇਟ ਦੇ ਵਿਰੋਧੀ ਨੇ। ਇਹ ਹੁਣ ਆਪਣੇ ਆਪ ਚੀਜ਼ ਹੈ ਜਿਹੜੀ ਸਥਾਪਿਤ ਹੋ ਰਹੀ ਹੈ ਇੱਥੇ। ਸਮਾਜ ਦੇ ਵਿਰੋਧ ਅਤੇ ਸਮਾਜ ਦੇ ਸੁਧਾਰ ਨੂੰ ਗੀਤਾ ਬਹੁਤ ਦੂਰ ਹੀ ਰੋਕ ਲੈਂਦੀ ਹੈ।